ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਹਿੱਟ ਐਂਡ ਰਨ ਦੇ ਕਾਲੇ ਕਾਨੂੰਨ ਖਿਲਾਫ ਅੱਜ ਰਾਏਕੋਟ ਵਿਖੇ ਟਰਾਂਸਪੋਰਟ ਕਾਮਿਆਂ ਵੱਲੋਂ ਕਨਵੈਨਸ਼ਨ ਕੀਤੀ ਗਈ, ਜਿਸ ਨੂੰ ਸੰਬੋਧਨ ਕਰਦੇ ਹੋਏ ਕੁੱਲ ਹਿੰਦ ਰੋਡ ਟਰਾਂਸਪੋਰਟ ਵਰਕਰਜ਼ ਫੈਡਰੇਸ਼ਨ ਦੇ ਕੌਮੀ ਮੀਤ ਪ੍ਰਧਾਨ ਚੰਦਰ ਸ਼ੇਖਰ ਨੇ ਸੰਬੋਧਨ ਕਰਦਿਆਂ ਐਲਾਨ ਕੀਤਾ ਕਿ ਹਾਦਸੇ ਦੀ ਸੂਰਤ ਵਿੱਚ ਆਪਣੀ ਜਾਨ ਬਚਾਉਣ ਲਈ ਭੱਜ ਜਾਣ ਵਾਲੇ ਡਰਾਈਵਰਾਂ ਨੂੰ ਦਸ ਸਾਲ ਦੀ ਕੈਦ, ਦਸ ਲੱਖ ਰੁਪਏ ਤੱਕ ਦੇ ਜੁਰਮਾਨੇ ਵਾਲੇ ਕਾਨੂੰਨ ਵਿਰੁੱਧ ਸੋਲਾਂ ਫਰਵਰੀ ਨੂੰ ਦੇਸ਼ ਵਿਆਪੀ ਆਮ ਹੜਤਾਲ ਵਿੱਚ ਟਰਾਂਸਪੋਰਟ ਕਾਮੇ ਵੀ ਭਾਗ ਲੈਣਗੇ। ਉਹਨਾਂ ਇਹ ਵੀ ਐਲਾਨ ਕੀਤਾ ਕਿ ਇਸ ਮਾਰੂ ਕਾਨੂੰਨ ਨੂੰ ਰੱਦ ਕਰਵਾਉਣ ਲਈ ਤੇਈ ਜਨਵਰੀ ਤੋਂ ਦੇਸ਼ ਭਰ ਵਿੱਚ ਦਸਤਖਤੀ ਮੁਹਿੰਮ ਤਹਿਤ ਮੰਗ ਪੱਤਰ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਦੇਸ਼ ਭਰ ਦੀਆਂ ਟਰਾਂਸਪੋਰਟ ਕਾਮਿਆਂ ਦੀਆਂ ਜਥੇਬੰਦੀਆਂ ਵੱਲੋਂ ਸਾਂਝੀ ਲੜਾਈ ਵਿੱਢਣ ਲਈ ਤਿਆਰੀਆਂ ਕੀਤੀਆਂ ਗਈਆਂ ਨੇ।
ਜਿਹੜਾ ਅੱਜ ਦਾ ਇਹ ਕਨਵੈਨਸ਼ਨ ਕੀਤੀ ਗਈ ਉਹਦਾ ਕੀ ਮਕਸਦ ਆ, ਅਗਲਾ ਕੀ ਪ੍ਰੋਗਰਾਮ?
ਅੱਜ All India Road Transport Workers Federation ਵੱਲੋਂ ਸਾਰੇ ਦੇਸ਼ ਦੇ ਅੰਦਰ ਏਰੀਆ ਵਾਈਜ਼ ਤੇ ਸੂਬਾ ਪੱਧਰ ਦੀਆਂ ਕਨਵੈਨਸ਼ਨਾਂ ਕਰਨ ਦਾ ਫੈਸਲਾ ਕੀਤਾ, ਤਾਂ ਜੋ ਜਿਹਨੂੰ ਹਿੱਟ ਐਂਡ ਰਨ ਕਾਨੂੰਨ ਕਿਹਾ ਜਾ ਰਿਹਾ, ਜਿਹੜਾ ਭਾਰਤੀ ਨਿਆਂ ਸੰਹਿਤਾ ਦੇ ਕਾਨੂੰਨ ਦੇ ਅੰਦਰ ਕਿਸੇ ਵੀ ਵਹੀਕਲ ਚਾਲਕ ਨੂੰ ਵਾਹਨ ਚਾਲਕ ਦੇ ਵਿਰੁੱਧ ਜਿਹੜਾ ਦਸ ਸਾਲ ਦੀ ਕੈਦ ਔਰ ਸੱਤ ਲੱਖ ਦੇ ਜੁਰਮਾਨੇ ਦਾ ਧਾਰਾ ਇੱਕ ਸੌ ਛੇ ਇੱਕ ਤੇ ਦੋ ਕਾਨੂੰਨ ਪਾਸ ਕੀਤਾ, ਉਹਦੇ ਵਿਰੁੱਧ ਪੂਰੇ ਦੇਸ਼ ਦੇ ਅੰਦਰ ਬਹੁਤ ਬੇਚੈਨੀ ਹੈ। ਸਾਡੀ ਫੈਡਰੇਸ਼ਨ ਵੱਲੋਂ ਇਹ ਫੈਸਲਾ ਕੀਤਾ ਕਿ ਸਾਰੇ ਦੇਸ਼ ਕਨਵੈਨਸ਼ਨਾਂ ਕਰਕੇ ਇਹਦੀ ਵਿਆਖਿਆ ਲੋਕਾਂ ਨੂੰ ਕੀਤੀ ਜਾਵੇ, ਇਹਦੀ ਕਿੰਨਾ ਗੰਭੀਰ ਹੈ ਔਰ ਕਿੰਨਾ ਲੋਕ ਵਿਰੋਧੀ ਹੈ। ਦੂਜਾ ਇਹਦਾ ਪੱਖ ਇਹ ਵੀ ਦੱਸਿਆ ਜਾਵੇ ਵੀ ਇਹ ਗੈਰ ਸੰਵਿਧਾਨਕ ਤੌਰ ਤੇ ਹੀ ਨਹੀਂ, ਗੈਰ ਜਮਹੂਰੀ ਤੌਰ ਤੇ ਕਿਸੇ ਨੂੰ ਲੋਕਾਂ ਨੂੰ ਰਾਏ ਜਾਣੇ ਤੋਂ ਬਿਨਾਂ ਪਾਰਲੀਮੈਂਟ ਦੇ ਮੈਂਬਰਾਂ ਨੂੰ ਪਾਰਲੀਮੈਂਟ ਚੋਂ ਬਾਹਰ ਕੱਢ ਕੇ ਜਿਨ੍ਹਾਂ ਨੂੰ ਇੱਕ ਹਾਫ ਉਦਰਾ ਤੌਰ ਤੇ ਪਾਸ ਕੀਤਾ, ਬਾਕੀ ਕਾਨੂੰਨ ਵੀ ਇਸੇ ਤਰੀਕੇ ਨਾਲ ਕੀਤੇ ਜਾ ਰਹੇ ਹੈ। ਇਹਨੂੰ ਗੈਰ ਜਮਹੂਰੀ ਕਾਨੂੰਨ ਨੂੰ ਵਾਪਸ ਕਰਵਾਉਣ ਲਈ ਦਬਾਅ ਵਧਾਇਆ ਜਾਵੇ। ਅਸੀਂ ਇਹਦੇ ਵਿਰੁੱਧ ਦਸਤਖਤੀ ਮੁਹਿੰਮ ਚਲਾ ਕੇ ਔਰ ਜ਼ੋਨਲ ਕਨਵੈਨਸ਼ਨਾਂ ਕਰਕੇ ਪੂਰੇ ਦੇਸ਼ ਦੇ ਅੰਦਰ ਭਾਰਤ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਕਾਨੂੰਨ ਨੂੰ ਰੱਦ ਕਰੋ ਔਰ ਤੇਈ ਤਾਰੀਖ ਨੂੰ ਲੁਧਿਆਣੇ ਦੇ ਅੰਦਰ ਸੂਬਾ ਪੱਧਰ ਦੀ ਕਨਵੈਨਸ਼ਨ ਕਰ ਰਹੇ ਹਾਂ। ਉਂਝ ਅਗਲੇ ਮਹੀਨੇ ਸੋਲਾਂ ਤਾਰੀਖ ਨੂੰ ਸਾਰੀ ਟ੍ਰੇਡ ਯੂਨੀਅਨਾਂ ਔਰ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਨੇ ਸਾਂਝਾ ਫੈਸਲਾ ਕੀਤਾ ਕਿ ਅਸੀਂ ਪੂਰੇ ਦੇਸ਼ 'ਚ ਹੜਤਾਲ ਕਰਾਂਗੇ। ਬਾਕੀ ਮੰਗਾਂ ਵੀ ਹੈ, ਲੇਕਿਨ ਇਸ ਮੰਗ ਦੇ ਵਿਰੁੱਧ ਵੀ ਕਰਾਂਗੇ। ਔਰ ਟਰਾਂਸਪੋਰਟ ਖੇਤਰ ਦੇ ਅੰਦਰ, ਰੋਡ ਟਰਾਂਸਪੋਰਟ ਖੇਤਰ ਦੇ ਅੰਦਰ ਅਸੀਂ ਸਾਰੀਆਂ ਫੈਡਰੇਸ਼ਨਾਂ ਨੂੰ ਨਾਲ ਲੈ ਕੇ ਇਹਦੇ ਵਿਰੁੱਧ ਇੱਕ ਮੁਹਿੰਮ ਚਲਾ ਕੇ ਔਰ ਇਸ ਕਾਨੂੰਨ ਨੂੰ ਵਾਪਸ ਕਰਾ ਕੇ ਦਮ ਲਵਾਂਗੇ। ਕੇਂਦਰ ਸਰਕਾਰ ਤੋਂ ਸਾਡੀ ਮੰਗ ਇਹ ਹੈ ਕਿ ਉਹ ਚੁਸਤੀ ਚਲਾਕੀ ਛੱਡ ਕੇ ਪ੍ਰਧਾਨ ਮੰਤਰੀ ਐਲਾਨ ਕਰੇ ਕਿ ਇਸ ਧਾਰਾ ਨੂੰ ਔਰ ਦੋ ਉਪ ਧਾਰਾਵਾਂ ਨੂੰ ਫੌਰੀ ਰੱਦ ਕੀਤਾ ਜਾਵੇਗਾ ਤੇ ਕਿਸ ਦਿਨ ਪਾਰਲੀਮੈਂਟ, ਜਿਹੜੀ ਤੀਹ ਜਨਵਰੀ ਨੂੰ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਣਾ, ਜਿਹਨੂੰ ਬਜਟ ਸੈਸ਼ਨ ਕਹਿੰਦੇ ਆ, ਕਿ ਕਿਸ ਤਾਰੀਖ ਨੂੰ ਏਜੰਡੇ ਤੇ ਲਿਆ ਕੇ ਰੱਦ ਕੀਤਾ ਜਾਏਗਾ, ਉਹ ਐਲਾਨ ਕਰੇ। ਜੇ ਉਹ ਐਲਾਨ ਨਹੀਂ ਕਰੇਗਾ ਤਾਂ ਲੜਾਈ ਦਾ ਮੈਦਾਨ ਹੋਰ ਭਖੇਗਾ ਤੇ ਕਾਨੂੰਨ ਵਾਪਸ ਕਰਾ ਕੇ ਦਮ ਲਵਾਂਗੇ।
ਕਨਵੈਨਸ਼ਨ ਨੂੰ ਸੰਬੋਧਨ ਕਰਦਿਆਂ ਆਗੂਆਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਕਿਸਾਨ ਮਜ਼ਦੂਰ ਜਥੇਬੰਦੀਆਂ, ਟ੍ਰੇਡ ਯੂਨੀਅਨਾਂ, ਮੁਲਾਜ਼ਮਾਂ ਫੈਡਰੇਸ਼ਨਾਂ ਤੇ ਟਰਾਂਸਪੋਰਟ ਕਾਮਿਆਂ ਵੱਲੋਂ ਰਾਏਕੋਟ ਤਹਿਸੀਲ ਦੇ ਦਸ ਪਿੰਡਾਂ ਵਿੱਚ ਕਨਵੈਨਸ਼ਨਾਂ ਕਰਕੇ ਸੋਲਾਂ ਫਰਵਰੀ ਦੀ ਆਮ ਹੜਤਾਲ ਨੂੰ ਕਾਮਯਾਬ ਕਰਨ ਲਈ ਮੁਹਿੰਮ ਚਲਾਈ ਜਾਵੇਗੀ।
ਅੱਜ All India Road Transport Workers Federation ਦੇ ਕਾਮਿਆਂ ਵੱਲੋਂ ਇਹ ਤਹਿਸੀਲ ਪੱਧਰੀ ਇੱਕ ਕਨਵੈਨਸ਼ਨ ਕੀਤੀ ਗਈ ਸੀ। ਇਹ ਕਨਵੈਨਸ਼ਨ ਜਿਹੜੀ ਸਰਕਾਰ ਨੇ ਇੱਕ ਨਵਾਂ ਕਾਨੂੰਨ ਭਾਰਤੀ ਨਿਆਂ ਸੰਹਿਤਾ ਕਿਹਾ ਤਾਂ ਇਹ ਗਿਆ ਅਮਿਤ ਸ਼ਾਹ ਜੀ ਵੱਲੋਂ ਬਈ ਜਿਹੜਾ ਪੁਰਾਣਾ ਇੰਡੀਅਨ ਪੀਨਲ ਕੋਡ ਸੀ ਉਹ ਸਜ਼ਾ ਦੇਣ ਵਾਲਾ ਕਾਨੂੰਨ ਸੀ ਤੇ ਜਿਹੜਾ ਨਵਾਂ ਕਾਨੂੰਨ ਇਹ ਅਸੀਂ ਨਿਆਂ ਦੇਣ ਵਾਲਾ ਕਾਨੂੰਨ ਬਣਾ ਰਹੇ ਹਾਂ। ਪਰ ਇਹਦੇ 'ਚ ਨਿਆਂ ਇਹੋ ਜਿਹਾ ਦਿੱਤਾ ਵੀ ਜਿਹੜੇ ਲੋਕੀ ਗੱਡੀ ਚਲਾਉਣ ਵਾਲਾ ਕੋਈ ਚਾਲਕ ਹੈ, ਉਹ ਜ਼ਰੂਰੀ ਨਹੀਂ ਵੀ ਉਹ ਬੱਸਾਂ ਗੱਡੀਆਂ, ਹਰ ਬੰਦਾ, ਤੁਸੀਂ ਵੀ ਚਾਲਕ ਹੋ, ਤੁਸੀਂ ਵੀ ਆਪਦੇ ਘਰੋਂ ਗੱਡੀ ਤੇ ਆਏ ਹੋਵੋਗੇ। ਜਿਹੜੇ ਲੋਕੀ ਗੱਡੀ ਚਲਾਉਂਦੇ ਨੇ, ਜੇ ਉਹਨਾਂ ਤੋਂ ਕਿਤੇ ਬਾਈ ਚਾਂਸ ਐਕਸੀਡੈਂਟ ਹੋ ਜਵੇ ਤਾਂ ਉਸ ਹਾਦਸੇ ਦੇ ਵਿੱਚ ਜੇ ਉਹ ਡਰਦਾ ਮਾਰਾ ਉੱਥੋਂ ਜਾਨ ਬਚਾਉਣ ਲਈ ਭੱਜ ਜਾਵੇ ਤਾਂ ਉਹਨੂੰ ਦਸ ਸਾਲ ਦੀ ਕੈਦ ਤੇ ਦਸ ਲੱਖ ਰੁਪਏ ਤੱਕ ਜੁਰਮਾਨਾ ਜਿਹੜਾ ਕਰਨ ਦੀ ਸਰਕਾਰ ਨੇ ਨਵਾਂ ਕਾਨੂੰਨ ਜਿਹੜਾ ਉਹ 'ਚ ਸੋਧ ਕੀਤੀ ਆ। ਤੇ ਇਹ ਇਸ ਕਾਨੂੰਨ ਦੇ ਖਿਲਾਫ ਲੋਕਾਂ ਨੇ ਇਕੱਤੀ ਦਸੰਬਰ ਨੂੰ ਆਪ ਮੁਹਾਰੀ ਦੇਸ਼ ਦੇ ਵਿੱਚ ਹੜਤਾਲ ਕੀਤੀ ਸੀ, ਪਰ ਆਲ ਇੰਡੀਆ ਜਿਹੜੀ ਮੋਟਰ ਟਰਾਂਸਪੋਰਟ ਕਾਂਗਰਸ ਹੈ ਉਹਦੇ ਆਗੂਆਂ ਤੋਂ ਕੁਝ ਗੁੰਮਰਾਹਕੁਨ ਬਿਆਨ ਦਵਾ ਕੇ ਸਰਕਾਰ ਉਸ ਹੜਤਾਲ ਨੂੰ ਇੱਕ ਵਾਰੀ ਕਾਮਯਾਬ ਵਾਪਸ ਕਰਾਉਣ 'ਚ ਕਾਮਯਾਬ ਹੋ ਗਈ, ਲੇਕਿਨ ਹਾਲੇ ਵੀ ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਨਾਲ ਟਰਾਂਸਪੋਰਟ ਜਿਹੜੀ ਉਹ ਸਮੂਹ ਤਰੀਕੇ ਨਾਲ ਨਹੀਂ ਚੱਲ ਸਕੀ। ਅੱਜ ਵਾਲੀ ਕਨਵੈਨਸ਼ਨ ਦੇ ਵਿੱਚ ਇਹ ਸੱਦਾ ਦਿੱਤਾ ਗਿਆ ਵੀ ਜਿਹੜੀ ਮੂਹਰੇ ਸੋਲਾਂ ਫਰਵਰੀ ਆ ਰਹੀ ਹੈ, ਉਦੋਂ ਸਾਰੇ ਦੇਸ਼ ਦੇ ਵਿੱਚ ਕਿਸਾਨ, ਮਜ਼ਦੂਰ, ਤਾਂ ਜਿਹੜੇ ਟ੍ਰੇਡ ਯੂਨੀਅਨ ਵਰਕਰ ਤੇ ਟਰਾਂਸਪੋਰਟ ਕਾਮੇ ਵੀ ਉਸ ਜਿਹੜੀ ਜਨਰਲ ਸਟ੍ਰਾਈਕ ਹੋਊਗੀ, ਜਿਹੜੀ ਜਿਹਦੇ 'ਚ ਰੇਲਾਂ, ਸੜਕਾਂ ਸਭ ਕੁਝ ਬੰਦ ਹੋਏਗਾ, ਉਹਦੇ 'ਚ ਸ਼ਾਮਲ ਹੋਣ ਦਾ ਸੱਦਾ ਅੱਜ ਅੱਜ ਦੀ ਇਸ ਕਨਵੈਨਸ਼ਨ ਵੱਲੋਂ ਦਿੱਤਾ ਗਿਆ।
ਕੇਂਦਰ 'ਚ ਹੁਣ ਕਾਲੇ ਕਾਨੂੰਨ ਨਵੇਂ ਲੈ ਕੇ ਆਈ ਹੈ ਮੋਦੀ ਸਰਕਾਰ, ਦਸ ਪਿੰਡਾਂ 'ਚ ਵੱਡੀਆਂ ਕਾਨਫਰੰਸਾਂ ਕਰਾਂਗੇ। ਸੀਟੂ ਵੱਲੋਂ ਉਹਦੀ ਅਗਵਾਈ ਸੀਟੂ ਕਰੂਗੀ। ਬਾਕੀ ਜਿਹੜੇ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਦੇ ਲੀਡਰਸ਼ਿਪਾਂ ਨੂੰ ਅਸੀਂ ਬੁਲਾ ਕੇ ਪਿੰਡਾਂ 'ਚ ਜਿਹੜੇ ਕਾਲੇ ਕਾਨੂੰਨ ਨੇ ਕੇਂਦਰ ਨੇ ਹੁਣ ਜ਼ਿਆਦਾ ਇੱਕਦਮ ਹਮਲਾ ਕੀਤਾ ਉਹਦੇ ਖਿਲਾਫ।
ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਇੱਕ ਖਾਸ ਰਿਪੋਰਟ।
ਸਰਕਾਰ ਮੁਰਦਾਬਾਦ, ਅਡਾਨੀ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ, ਅਡਾਨੀ ਅੰਬਾਨੀ ਦੀ ਸਰਕਾਰ ਮੁਰਦਾਬਾਦ।